ਦੱਸ ਦਈਏ ਕਿ ਨਗਰ ਪੰਚਾਇਤ ਨਰੋਡ ਜਮ ਸਿੰਘ ਚੋਣਾ ਦੌਰਾਨ ਜੇ ਗੱਲ ਕਰੀਏ ਤਾਂ ਪੰਜ ਸੀਟਾਂ ਜਿਹੜੀਆਂ ਕਾਂਗਰਸ ਦੀ ਝੋਲੀ ਤੇ ਪੰਜ ਸੀਟਾਂ ਜਿਹੜੀਆਂ ਆਪ ਦੀ ਝੋਲੀ ਪਈਆਂ ਸੀ ਤੇ ਇੱਕ ਸੀਟ ਜਿਹੜੀ ਆ ਵੀ ਜੀਵੀ ਵੇ ਵੱਲੋਂ ਲਿੱਤੀ ਗਈ ਸੀ ਦੱਸ ਦਈਏ ਕਿ ਉਸ ਨੂੰ ਲੈ ਕੇ ਜਿਹੜਾ ਆ ਕਾਫੀ ਜਿਹੜਾ ਆ ਆਪਸ ਵਿੱਚ ਗੱਲਬਾਤ ਚੱਲ ਰਹੀ ਹੈ ਕਿ ਆਖਰ ਕਮੇਟੀ ਕਿਸ ਪਾਰਟੀ ਦੀ ਬਣੇਗੀ ਉਸ ਨੂੰ ਲੈ ਕੇ ਅੱਜ ਸਾਬਕਾ ਵਿਧਾਇਕ ਜਗਿੰਦਰਪਾਲ ਵੱਲੋਂ ਆਪਣੇ ਪੰਜ ਜਿਹੜੇ ਬਣੇ ਹਨ ਉਮੀਦਵਾਰ ਉਹਨਾਂ ਨਾਲ ਜਿਹੜੀ ਇੱਕ ਮੀਟਿੰਗ ਕੀਤੀ ਗਈ ਹੈ ਤੇ ਮੀਟਿੰਗ ਦੌਰਾਨ ਉਹਨਾਂ ਨੂੰ ਸਮਾਨਤ ਵੀ ਕੀਤਾ ਗਿਆ ਸਮਾਨਤ ਕਰਨ ਤੋਂ ਉਪਰੰਤ ਉਹਨਾਂ ਵੱਲੋਂ ਦਾਵਾ ਕਰ ਦਿੱਤਾ ਗਿਆ ਹੈ ਕਿ ਕਮੇਟੀ ਜਿਹੜੀ ਹੈ ਕਾਂਗਰਸ ਪਾਰਟੀ ਦੀ ਹੀ ਬਣੇਗੀ ਉਤੇ ਹੀ ਸਾਬਕਾ ਵਿਧਾਇਕ ਜੁਗਿੰਦਰ ਪਾਲ ਨਾਲ ਜਿਹੜੀ ਗੱਲਬਾਤ ਹੋਈ ਹੈ ਤੇ ਜਿਹੜੇ ਉਮੀਦਵਾਰ ਸਨ ਉਹਨਾਂ ਨਾਲ ਗੱਲਬਾਤ ਹੋਈ ਹੈ ਉਹ ਤੁਹਾਨੂੰ ਸੁਣਾਣੇ ਆ ਤੇ ਦੇਖਣੇ ਆ ਕਿ ਕਿਸ ਤਰ੍ਹਾਂ ਜਿਹੜੀ ਉਹਨਾਂ ਦੀ ਕਮੇਟੀ ਜਿਹੜੀ ਹੈ ਕਿਸ ਤਰ੍ਹਾਂ ਦਾ ਦਾਵਾ ਕਰਦੇ ਹਨ ਸਾਬਕਾ ਵਿਧਾਇਕ ਜੁਗਿੰਦਰ ਪਾਲ ਤਾਂ ਤੱਕ ਬਣੇ ਰਹੋ ਸਾਡੇ ਨਾਲ ਦੇਖਦੇ ਰਹੋ ਪੰਜਾਬ ਜੇਕੇ ਨਿਊਜ਼ हां जी निशु भाई जी ਤੁਸੀਂ ਦੂਸਰੀ ਵਾਰ ਇਲੈਕਸ਼ਨ ਲੜਿਆ ਦੂਸਰੀ ਵਾਰ ਵੀ ਜਿੱਤਿਆ ਗੱਲ ਇਹ ਵੀ ਸੀ ਕਿ ਵੀ ਨਰੋਡ ਦੇ ਵਿੱਚ ਕਿਤੇ ਵੀ ਖੜੇ ਹੋ ਜਿੱਤਣਗੇ ਕਿਉਂ ਇਦਾਂ ਕਿਉਂ ਲੱਗਦਾ ਹੈ ਬਸ ਸਾਡੇ ਐਕਸ ਐਮਐਲਏ ਜਗਿੰਦਰਪਾਲ ਜੀ ਦਾ ਸਾਡੇ ਨਾਲ ਆਸ਼ੀਰਵਾਸ ਸੀਗਾ ਲੋਕਾਂ ਦੇ ਕੰਮ ਕੀਤੇ ਸੀਗੇ ਲੋਕੀ ਸਾਨੂੰ ਪਿਆਰ ਕਰਦੇ ਸੀ ਇਸ ਕਰਕੇ ਅਸੀਂ ਜਿੱਤਿਆ ਹੁਣ ਅੱਗੇ ਕਿਦਾਂ ਰਹੇਗਾ ਕੰਮ ਕਿਉਂ ਸਰਕਾਰ ਦੂਸਰੀ ਹੈ ਤੇ ਕੰਮ ਲੋਕਾਂ ਨੇ ਥੋਪਣੇ ਨੇ ਐਮਸੀ ਤੁਸੀਂ ਬਣ ਚੁੱਕੇ ਹੋ ਸਾਨੂੰ ਇਸ ਗੱਲ ਦੀ ਦਿੱਕਤ ਹੀ ਕੋਈ ਨਹੀਂ ਸਾਡਾ ਅਸ਼ੀਰਵਾਸ ਸਾਡੇ ਨਾਲ ਸਰਕਾਰ ਸਾਡੀ ਬੈਠੀ ਹੈ ਜਗਿੰਦਰਪਾਲ ਸਾਡੇ ਨਾਲ ਹੈ ਸਾਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ ਨਾ ਹੀ ਕੋ ਡਰਨੇ ਆ ਕੰਮ ਕਰਾਂਗੇ ਲੋਕਾਂ ਦੇ ਸਾਨੂੰ ਜਾਚਾ ਕੰਮ ਕਰਾਉਣ ਦੀ ਦੀਪਕ ਜੀ ਤੁਸੀਂ ਵੀ ਜਿਹੜੇ ਕਾਉਂਸਲਰ ਬਣੇ ਹੋ ਪਹਿਲੇ ਤੁਹਾਡੇ ਮੈਡਮ ਜਿਹੜੇ ਜਿਹੜੇ ਪ੍ਰਧਾਨ ਸੀਗੇ ਕਾਫੀ ਟਫ ਮੁਕਾਬਲਾ ਸੀ ਕਹਿੰਦੇ ਤੁਹਾਡਾ ਵੀ ਹਾਂਜੀ ਕਿਸ ਤਰ੍ਹਾਂ ਆ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ ਕੋਈ ਜੀ ਸਭ ਤੋਂ ਪਹਿਲਾਂ ਮੈਂ ਹਾਈ ਕਮਾਨਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਇਸ ਜੋ ਸਮਝਿਆ ਉਸ ਤੋਂ ਬਾਅਦ ਮੈਂ ਸ੍ਰੀ ਐਕਸਐਮਐਲ ਸਾਡੇ ਜਗਿੰਦਰਪਾਲ ਜੀ ਦਾ ਜਿੰਦੇ ਸਹਿਯੋਗ ਨਾਲ ਅੱਜ ਅਸੀਂ ਇੱਥੇ ਕਾਮਯਾਬ ਹੋਇਆ ਇਹਨਾਂ ਨੇ ਡਿਵੈਲਪਮੈਂਟ ਵਾਸਤੇ ਸਾਨੂੰ ਫੰਡ ਦਿੱਤਾ ਅਸੀਂ ਡਿਵੈਲਪਮੈਂਟ ਕੀਤੀ ਹੈ ਅੱਜ ਸਾਰੇ ਸਾਹਮਣੇ ਸਾਡੇ 5 ਐਮਸੀ ਜਿੱਤੇ ਆ ਜੀ ਜਿੰਦੇ ਸਹਿਯੋਗ ਨਾਲ ਅੰਦਰੂਨੀ ਗੱਲ ਕਰੀਏ ਜਨਤਾ ਦੀ ਆਪਾਂ ਵੀ ਵਿజిਟ ਕੀਤਾ ਸੀਗਾ ਇਲੈਕਸ਼ਨਾਂ ਤੋਂ ਪਹਿਲੇ ਵੀ ਹਾਂਜੀ ਜਿਹੜੇ ਵੋਟਰ ਸੀਗੇ ਡਰੇ ਸੀਗੇ ਲੇਕਿਨ ਸਹਿਮੀ ਆਵਾਜ਼ ਦੇ ਵਿੱਚ ਜਰੂਰ ਕਹਿੰਦੇ ਸੀਗੇ ਵੀ ਕੰਮ ਜਿਹੜੇ ਆ ਯੋਗਿੰਦਰਪਾਲ ਦੇ ਟਾਈਮ ਤੇ ਕਾਫੀ ਹੋਏ ਪਰ ਚਲੋ ਮੌਕੇ ਦੀ ਸਰਕਾਰ ਵੀ ਹੈਗੀ ਆ ਦੇਖਾਂਗੇ ਬੋਰਡ ਕਿਨੂੰ ਪਾਣੀ ਆ ਪਰ ਜਿਹੜੇ ਬੋਰਡ ਪੇ ਨੇ ਲੱਗਦਾ ਵੀ ਕਾਫੀ ਵੱਡੀ ਜੇਤ ਹੈ ਤੁਹਾਡੀ ਵੀ ਦੇਖੋ ਜੀ ਤੁਹਾਨੂੰ ਤੇ ਪ੍ਰੈਸ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇਹਨਾਂ ਨੇ ਥਾਥੇ ਥਾਏ ਨਾਕੇ ਲਗਾਏ ਨੇ ਮੇਰੇ ਦੋਨੇ ਗੇਟ ਦੇ ਅਗਲੀ ਸਾਈਡ ਪਿਛਲੀ ਸਾਈਡ ਵੀ ਇਹਨਾਂ ਨੇ ਨਾਕਾ ਲਾਇਆ ਲੇਕਿਨ ਰੋਡ ਜਮ ਸਿੰਗਲ ਹੈ ਸ਼ਹਿਰ ਨੇ ਦੱਸਤਾ ਕਿ ਅਸੀਂ ਦਬਦੇ ਨਹੀਂ ਆ ਇਹ ਨਾਕਿਆਂ ਨੂੰ ਕਿਹਜ ਔਰ ਬਾਕੀ ਪੂਰੇ ਸ਼ਹਿਰ ਵਸੀਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਐਮਐਲਏ ਸਾਹਿਬ ਦਾ ਸਾਥ ਦਿੱਤਾ ਉਹ ਸਾਡੇ ਜਿਹੜੇ ਐਮਸੀ ਸਾਡੇ 11 ਦੇ 11 ਦਾ ਸਾਥ ਦਿੱਤਾ ਜੀ ਕਮੇਟੀ ਦਾ ਦਾਵਾ ਕਰ ਰਹੇ ਨੇ ਐਮਐਲਏ ਸਾਹਿਬ ਤੁਹਾਨੂੰ ਕੀ ਕਹਿੰਦੇ ਉਹ ਐਮਐਲਏ ਸਾਹਿਬ ਹੀ ਜਾਣਦੇ ਹਾਂ ਜੀ ਸਰ ਜਿਹੜੇ ਐਮਸੀ ਤੁਹਾਡੇ ਜਿੱਤੇ ਸੀਗੇ ਨਗਰ ਪੰਚਾਇਤ ਦੇ ਵਿੱਚ ਤੁਹਾਡੇ ਕੋ ਆਏ ਨੇ ਮਾਨ ਸਨਮਾਨ ਕੀਤਾ ਜਾ ਰਿਹਾ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੁਦੇਨ ਰੋਡ ਜਮਸੰਦਲੀ ਨਗਰ ਪੰਚਾਇਤ ਦੇ ਲਖਣ ਹੋ ਰਹੇ ਸੀ ਉਹਦੇ ਵਿੱਚ ਜਿੰਨੇ ਵੀ ਮੇਰੇ 11 ਦੇ 11 ਕੈਂਡੀਡੇਟ ਖੜੇ ਸੀ। ਔਰ 11 ਕੈਂਡੀਡੇਟ ਜਿਹੜੇ ਮੇਰੇ ਸਾਰੇ ਆਇਆ ਮੇਰੇ ਵਾਸਤੇ ਸਾਰੇ ਜਿੱਤੇ ਹੋਏ ਨੇ ਮੇਰੇ ਵਾਸਤੇ ਕੋਈ ਇਹਨਾਂ ਚਾਹ ਰਿਆ ਨਹੀਂ। ਇਹ ਮੇਰੇ ਲਈ ਸਾਰੇ ਜਿੱਤੇ ਆ। ਔਰ ਮੈਂ ਨਰੂੜ ਜਮਲ ਸਿੰਘ ਜਿਹੜੇ ਨਗਰ ਪੰਚਾਇਤ ਜਿੰਨੇ ਵੀ ਮੇਰੇ ਭੈਣ ਭਰਾ ਨੇ ਮੇਰੇ ਹਰ ਇੱਕ ਦੇ ਜਿੰਨੇ ਵੀ ਬੰਦੇ ਸਾਰਿਆਂ ਦਾ ਮੈਂ ਦਿਨੋਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਤਗੜੇ ਹੋ ਕੇ ਪੰਜ ਸ਼ੀਟਾਂ ਦੀ ਜਿਹੜੀਆਂ ਜਿੱਤੀਆਂ ਹੀ ਨੇ ਬਾਕੀ ਜਿਹੜੇ ਮੇਰੇ ਕੈਂਡੀਡੇਟ ਰਹੇ ਨੇ ਥੋੜੇ ਥੋੜੇ ਮਾਰਜਨ ਤੋਂ ਰਹੇ ਨੇ ਔਰ ਤਗੜਾ ਮੁਕਾਬਲਾ ਪੂਰਾ ਲੋਕਾਂ ਨੇ ਸਾਥ ਦਿੱਤਾ ਹੈ ਬਿਲਕੁਲ ਵੀ ਕੋਈ ਸੱਤਾ ਧਰੀ ਪਾਰਟੀ ਕੋਲੋਂ ਡਰੇ ਨਹੀਂ ਨਿਡਰ ਹੋ ਕੇ ਤਗੜੋ ਕੇ ਬੋਟਾ ਪਾਈਆਂ ਨੇ ਤੇ ਮੇਰੇ ਵੱਲੋਂ ਅੱਜ ਆਏ ਨੇ ਸਾਰੇ ਮੇਰੇ ਵੱਲੋਂ ਦਿਲੋਂ ਧੰਨਵਾਦ ਇਹਨਾਂ ਦਾ ਵੀ ਤੇ ਸਾਰੀਆਂ ਵਾਰਡਾਂ ਦੇ ਜਿੰਨੇ ਵੀ ਮੇਰੇ ਘਰ ਭਰਾ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਉਰਾਮ ਖਾਵਲਾ ਕੀਤਾ ਰਾਗੀ ਗੱਲ ਜਿਹੜੀ ਅਗੇ ਨਗਰ ਪੰਚਾਇਤੀ ਹੈ ਜੇ ਉਹ ਕਹਿੰਦੇ ਪੰਜ ਉਹਨਾਂ ਦੇ ਤੇ ਪੰਜ ਸਾਡੇ ਸਾਡੇ ਪੰਜ ਨਹੀਂ ਆਗੇ ਸਾਡੇ ਕੋਲ 7-8 ਨੇ ਇਹ ਉਹ ਦੇਖੜ ਵੀ ਉਹਨਾਂ ਕੋ ਕਿਹੜੇ 7 ਕੱਢਣੇ ਸਾਡੇ ਕੋਲ 7 ਕੱਢਣਾ ਉਹਨਾਂ ਦਾ ਪਤਾ ਨਹੀਂ ਉਹਨੇ ਕਿੰਨੇ ਨਾਲੋਂ ਕੋਲ ਇਸ ਕਰਕੇ ਜਸਨ ਵੀ ਨਗਰ ਪੰਚਾਇਤ ਦਾ ਲਖਸ਼ਣ ਹੋਇਆ ਗਾ ਬਣੀ ਦੀ ਕਾਂਗਰਸ ਦੀ ਝਾੜੂ ਝੂੜੀ ਦੀ ਮੈਂ ਬੰਦ ਦਿੰਦਾ ਬੱਦ ਭੜੇ ਕੇ ਰਹਿਣ ਜੇ ਤੇ ਚਲੋ ਜਾਂ ਜਿਹੋਨਾ ਦੀ ਕਿਸਮਤ ਚੰਗੀ ਸੀ ਤੇ ਆਪਣੀ ਥੋੜੀ ਜਿਹੀ ਕਿਸਮਤ ਢੇਲੀ ਹੋ ਗਈ ਜਿਹਦੇ ਕਰਕੇ ਮੈਨੂੰ ਮਾਰਿਆ ਪਰੌਲ ਵਾਨ ਕਰਕੇ ਮੈਂ ਨਹੀਂ ਰਹਿ ਸਕਿਆ ਉੱਥੇ ਜਿਹੜੇ ਉਹਨਾ ਧੱਕੇ ਕੀਤੇ ਸੀ ਅਗਰ ਮੈਂ ਉੱਥੇ ਹੁੰਦਾ ਤਾਂ ਮੈਂ ਧੱਕਾ ਥੋੜਾ ਹੁੰਦਾ ਮੈਂ ਅੱਜ ਦਾ ਬੋਟਾ ਪੈਰੀਆਂ ਮੇਰੇ ਕੋਲ ਵੀਡੀਓ ਆਈ ਹੈ ਡਬਲ ਡਬਲ ਬੋਟ ਵੀ ਪਾਰੇ ਨੇ ਉੱਥੇ ਔਰ ਮੇਰੇ ਕੈਂਡੀਡੇਟ ਦੇ ਭਰਾ ਨੂੰ ਜਾਂ ਮੁੰਡੇ ਨੂੰ ਉੱਥੇ ਥਪੜਾ ਮਾਰੀਆਂ ਜਿਹੜਾ ਅੰਦਰ ਪੁਲਿਸ ਜੱਟ ਸੀ ਐਸ ਤਰ੍ਹਾਂ ਥੋੜਾ ਹੁੰਦਲੇਗਾ ਕੀ ਕਹਿਸੋ ਤਾਂ ਕਮੇਟੀ ਤੁਹਾਡੀ ਬਣੇਗੀ ਕਮੇਟੀ ਦੇ ਖੁਦ ਕਮੇਟੀ ਵਿੱਚ ਆ ਜੀ ਤੁਹਾਡੇ ਸਾਹਮਣੇ ਤੁਹਾਡੇ ਮਾਦਮ ਰੇ ਖੜਾ ਚਾਹਣਾ ਯੋ ਕਹਿੰਦੇ ਪੰਜ ਪੰਜ ਮੇਰੇ ਕੋਲ ਪੰਜ ਨਹੀਂ ਮੇਰੇ ਕੋਲ ਸੱਤ ਨਾਲ ਰਹੀ ਇਹ ਉਹ ਲੋ ਦੇਖਣ ਵੀ ਤੁਹਾਡੇ ਇਹਨਾਂ ਕੋ ਕਿਹੜੇ ਸੱਤ ਨਾਲ ਸਾਡੇ ਕੋਲ ਸੱਤ ਨਾਲ